ਜਿਨ੍ਹਾਂ ਲੋਕਾਂ ਨੂੰ ਖਾਜ ਹੈ, ਦਾਦ ਹੈ, ਚੰਬਲ ਹੈ, ਰਿੰਗ ਗਾਰਡ ਹੈ, ਲੂਤਾਂ ਨੇ ਜਾਂ ਕੋਈ ਵੀ ਆ, ਦੱਦਰੀ ਹੈ, ਕੋਈ ਵੀ ਪ੍ਰੋਬਲਮ ਆ ਤੁਹਾਨੂੰ ਖਾਜ ਦੀ, ਸੁੱਕੀ ਖਾਜ ਹੁੰਦੀ ਆ, ਖਾਜ ਹੋ ਕੇ ਧੱਫੜ ਹੋ ਜਾਂਦੇ ਨੇ, ਧੱਫੜ ਹੋ ਜਾਂਦੇ ਨੇ, ਹਲਕੇ ਹਲਕੇ ਫਿਣਸੀਆਂ ਹੁੰਦੀਆਂ ਨੇ, ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਜਿੰਨੀਆਂ ਮਰਜ਼ੀ ਤੁਸੀਂ ਗੋਲੀਆਂ ਲੈ ਲਈਆਂ, ਜਦੋਂ ਗੋਲੀਆਂ ਲੈ ਲੈਂਦੇ ਹੋ, ਕਰੀਮਾਂ ਜਿਹੀਆਂ ਲਾ ਲੈਂਦੇ ਹੋ, ਓਨਾ ਚਿਰ ਠੀਕ ਹੋ ਜਾਂਦੇ ਹੋ, ਉਸ ਤੋਂ ਬਾਅਦ ਫਿਰ ਉਹੀ ਤੁਹਾਡਾ ਹਾਲ ਹੋ ਜਾਂਦਾ। ਜੇ ਤੁਸੀਂ ਪੱਕਾ ਹੱਲ ਕਰਨਾ, ਜੜ੍ਹ ਤੋਂ ਇਹਨੂੰ ਖਤਮ ਕਰਨਾ ਵੀ ਜ਼ਿੰਦਗੀ ਦੇ ਵਿੱਚ ਸਾਡੇ ਕਦੇ ਖਾਜ ਨਾ ਹੋਵੇ, ਖਾਜ ਦਾ ਨਾਮੋ ਨਿਸ਼ਾਨ ਹੀ ਮਿਟ ਜੇ, ਤਾਂ ਆਹ ਬੂਟੀ ਨੂੰ ਤੇਲ ਦੇ ਵਿੱਚ ਕਾੜ੍ਹਨਾ, ਕਾੜ੍ਹ ਕੇ ਇਹਨੂੰ ਆਪਣੇ ਜਿੱਥੇ ਖਾਜ ਹੈ ਉੱਥੇ ਲਾਉਣੀ ਸ਼ੁਰੂ ਕਰ ਦਿਓ, ਬਿਲਕੁਲ ਠੀਕ ਹੋ ਜਾਓਗੇ। ਇੱਕ ਆਯੁਰਵੈਦਿਕ ਅਸੀਂ ਦਵਾਈ ਵੀ ਦਿੰਦੇ ਹਾਂ ਖਾਣ ਨੂੰ, ਉਹ ਨਾਲ ਖਾ ਲਿਓ ਤੇ ਸੋਨੇ ਤੇ ਸੁਹਾਗਾ ਹੋ ਜੂ। ਜਿਹੜੀ ਦਵਾਈ ਅਸੀਂ ਦੇਵਾਂਗੇ ਉਹ ਕਰੂਗੀ ਵਿੱਚੋਂ ਕੰਮ, ਇਹ ਕਰੂਗੀ ਉੱਤੋਂ ਕੰਮ, ਪੱਕੇ ਕੋਕੇ ਲੱਗ ਜਾਣਗੇ, ਖਾਜ ਨਾਂ ਦਾ ਸ਼ਬਦ ਜ਼ਿੰਦਗੀ ਚੋਂ ਗਾਇਬ ਹੋ ਜੂ। ਜ਼ਿੰਦਗੀ 'ਚ ਕਦੇ ਖਾਜ ਭੁੱਲ ਜਾਓਗੇ ਵੀ ਸਾਡੇ ਕਦੇ ਖਾਜ ਹੋਈ ਸੀ। ਇੰਨਾ ਵਧੀਆ ਰਿਜ਼ਲਟ ਹੈ, ਜਿਹੜੀ ਮਰਜ਼ੀ ਚਮੜੀ ਦਾ ਰੋਗ ਹੈ ਵਰਤ ਕੇ ਦੇਖ ਲਓ, ਜ਼ਿੰਦਗੀ ਬਦਲ ਜੂਗੀ ਤੁਹਾਡੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਧੰਨਵਾਦ।